ਫੇਰ ਛੋਛਾ ਕਿਸੇ ਨੇ ਐਂ ਛੱਡਿਆ, ਕਹਿੰਦੇ ਵੀ ਤੋਰੀਆਂ ਦਾ ਟਰੱਕ ਭਰਿਆ ਹੋਇਆ ਜਾਂਦਾ ਸੀਗਾ ਤੇ ਮੂਹਰੇ ਸੱਪ ਤੇ ਸੱਪਣੀ ਖੇਡਦੇ ਪਏ ਸੀ ਸੜਕ ਵਿੱਚ। ਸੱਪ ਥੱਲੇ ਮਿੱਧਿਆ ਗਿਆ ਤੇ ਸੱਪਣੀ ਨੇ ਸਰਾਪ ਦੇ ਦਿੱਤਾ, ਕਹਿੰਦੀ ਮੈਂ ਤੋਰੀਆਂ ਵਿੱਚ ਜ਼ਹਿਰ ਪਾ ਦੂੰਗੀ, ਜਿਹੜਾ ਤੋਰੀਆਂ ਖਾਊਗਾ ਉਹਦੀ ਮੌਤ ਹੋ ਜਾਊਗੀ। ਤੇ ਉਹ ਡਰਾਈਵਰ ਨੇ ਇਹ ਸਾਰੇ ਪੁਆਹੇ ਤੇ ਗੱਲਾਂ ਚਲਾ ਦਿੱਤੀਆਂ, ਤੋਰੀਆਂ ਦੀਆਂ ਵੱਲਾਂ ਪੱਟ ਤੀਆਂ ਲੋਕਾਂ ਨੇ, ਜਿਹੜੀਆਂ ਸੀਗੀਆਂ ਉਹ ਰੂੜੀਆਂ 'ਤੇ ਸੁੱਟ ਦਿੱਤੀਆਂ। ਕਵੀ ਨੇ ਇਉਂ ਕਿਹਾ ਹੈ, ਆਓ ਸੁਣੀਏ। ਫੇਰ ਛੋਛਾ ਸੀ ਕਿਸੇ ਨੇ ਇੱਕ ਛੱਡਿਆ, ਵਿੱਚ ਤੋਰੀਆਂ ਟਰੱਕ ਜਾਂਦਾ ਲੱਦਿਆ। ਫੇਰ ਛੋਛਾ ਸੀ ਕਿਸੇ ਨੇ ਇੱਕ ਛੱਡਿਆ, ਵਿੱਚ ਤੋਰੀਆਂ ਟਰੱਕ ਜਾਂਦਾ ਲੱਦਿਆ। ਮੂਹਰੇ ਸੱਪਣੀ ਤੇ ਸੱਪ ਗਿਆ ਵੱਢਿਆ। ਕਹਿੰਦੀ ਸੱਪਣੀ ਮੈਂ ਜ਼ਹਿਰ ਤੋਰੀਆਂ 'ਚ ਪਾ ਦੂੰਗੀ, ਖਾਊ ਤੋਰੀਆਂ ਜੋ ਉਹਨੂੰ ਮਾਰ ਕੇ ਮੁਕਾ ਦੂੰਗੀ, ਖਾਊ ਤੋਰੀਆਂ ਜੋ ਉਹਨੂੰ ਮਾਰ ਕੇ ਮੁਕਾ ਦੂੰਗੀ।